ਦਾ, ਸਾਡੇ ਅਨਫਿਟ ਹੋਣ ਦਾ ਤੇ ਸਾਡੇ ਫੂਡ ਦਾ ਇਹ ਕੀ ਕਨੈਕਸ਼ਨ ਹੈ ਆਪਸ ਦੇ ਵਿੱਚ?
ਦੇਖੋ, ਮੋਬਾਈਲ ਦੀ ਜਿਹੜੀ ਵਰਤੋਂ ਆ, ਉਹ ਕੋਈ ਮੰਨੇ ਨਾ ਮੰਨੇ, ਉਹ ਆਪਣੇ ਵਾਸ਼ਰੂਮ ਤੋਂ ਸ਼ੁਰੂ ਕਰ ਦਿੰਦਾ ਸਵੇਰੇ ਉੱਠਦੇ ਹੀ।
ਬੈੱਡ ਤੋਂ ਹੀ?
ਬੈੱਡ ਤੋਂ ਹੀ ਸ਼ੁਰੂ- ਪਹਿਲਾਂ ਬੈੱਡ ਤੋਂ, ਉਸ ਤੋਂ ਬਾਅਦ ਡਾਇਰੈਕਟ ਅਸੀਂ ਵਾਸ਼ਰੂਮ ਗਏ, ਅਸੀਂ ਸਾਡਾ ਮੋਬਾਈਲ ਹੀ ਆ ਜਿਹੜਾ ਸਾਨੂੰ ਟਾਇਲਟ ਪਾਸ ਕਰਾ ਰਿਹਾ, ਕੋਈ ਮੰਨੇ ਨਾ ਮੰਨੇ।
ਸੁੱਤੇ ਉੱਠਦੇ ਆ ਸਿੱਧਾ।
ਹੁਣ ਉੱਥੋਂ ਹੀ ਤੁਹਾਨੂੰ ਪ੍ਰੋਬਲਮ ਸ਼ੁਰੂ ਹੁੰਦੀਆਂ। ਤੁਹਾਡਾ ਧਿਆਨ, ਮੰਨ ਲਓ ਹੁਣ ਇੱਥੇ ਮੈਂ ਲੈਕਚਰ ਦੇ ਰਿਹਾ, ਤੁਹਾਡਾ ਧਿਆਨ ਤੁਹਾਡੇ ਮੋਬਾਈਲ 'ਚ ਵੀ ਆ ਤੇ ਮੇਰੇ 'ਚ ਵੀ ਆ। ਕੀ ਤੁਸੀਂ ਇੰਨੇ ਹੈ ਮਤਲਬ ਸਟਰੋਂਗ, ਤੁਸੀਂ ਦੋਨੇ ਗੱਲਾਂ ਜਿਹੜੀਆਂ ਉਹ ਸਮਝੋਗੇ? ਤੁਹਾਡਾ ਧਿਆਨ ਜਾਂ ਤਾਂ ਸਕਰੀਨ ਤੇ ਰਹੂਗਾ ਜਾਂ ਮੇਰੀ ਗੱਲ ਤੇ ਰਹੂਗਾ। ਇਹੀ ਗੱਲ ਤੁਹਾਨੂੰ ਜਦੋਂ ਤੁਸੀਂ ਟਾਇਲਟ ਪਾਸ ਕਰਦੇ ਆ, ਤੁਹਾਡਾ ਧਿਆਨ ਸਕਰੀਨ ਤੇ ਹੁੰਦਾ, ਰੀਲ ਚੱਲ ਰਹੀ, ਵੀਡੀਓ ਚੱਲ ਰਹੀ ਤੇ ਤੁਸੀਂ ਟਾਇਲਟ ਪਾਸ ਕਰ ਰਹੇ, ਪਰ ਟਾਇਲਟ ਜਿਹੜੀ ਆ ਤੁਹਾਡੀ, ਤੁਹਾਨੂੰ ਪ੍ਰੋਪਰ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਕਿਉਂਕਿ ਪੰਜਾਬੀ 'ਚ ਗੱਲ ਕਰੂੰਗਾ ਕਿ ਜਿੰਨਾ ਕੁ ਮਟੀਰੀਅਲ ਸੀਗਾ ਉਹ ਈਜ਼ੀਲੀ ਬਾਹਰ ਆ ਗਿਆ। ਬਾਕੀ ਜਿਹੜਾ ਤੁਹਾਡੀ ਬਾਡੀ ਨੇ ਰਿਲੀਜ਼ ਕਰਨਾ ਸੀ, ਤੁਹਾਡੇ ਮਾਈਂਡ ਨੇ ਤੁਹਾਨੂੰ ਮੈਸੇਜ ਦਿੱਤਾ ਤਾਂ ਹੀ ਤੁਸੀਂ ਟਾਇਲਟ ਗਏ, ਪਰ ਮਾਈਂਡ ਫ੍ਰੀ ਹੋਇਆ ਹੀ ਨਹੀਂ, ਉਹ ਤਾਂ ਤੁਹਾਡਾ ਧਿਆਨ ਮੋਬਾਈਲ ਤੇ ਸੀਗਾ। ਸੋ ਉੱਥੋਂ ਪ੍ਰੋਬਲਮ ਸ਼ੁਰੂ ਹੁੰਦੀ ਆ ਮੋਬਾਈਲ ਦੀ। ਮੋਬਾਈਲ ਤੁਹਾਡੇ ਲਈ ਮਾੜਾ ਨਹੀਂ ਹੈਗਾ, ਹਰ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਪੱਖ ਆ, ਪਰ ਉਹਦੀ ਵਰਤੋਂ ਕਿ- ਕਿਸ ਹਿਸਾਬ ਨਾਲ ਤੁਸੀਂ ਕਰ ਰਹੇ ਹੋ। ਉਸ ਤੋਂ ਬਾਅਦ ਜਦੋਂ ਅਸੀਂ ਖਾਣਾ ਖਾਂਦੇ ਹਾਂ, ਉਸ ਤੇ ਆ ਜਾਈਏ। ਖਾਣਾ ਖਾਂਦੇ ਤਾਂ ਸਾਡਾ ਧਿਆਨ ਫਿਰ ਮੋਬਾਈਲ ਤੇ ਜਾਂ ਟੀਵੀ ਤੇ ਹੁੰਦਾ ਸੀ। ਸਾਨੂੰ ਸਕੂਲ 'ਚ ਵੀ ਇਹ ਗੱਲ ਸਿਖਾਈ ਜਾਂਦੀ ਸੀ ਤੇ ਸਾਨੂੰ ਘਰ 'ਚ ਵੀ ਇਹ ਸਿਖਾਈ ਜਾਂਦੀ ਕਿ ਟੀਵੀ ਨਹੀਂ ਦੇਖਣਾ, ਆਪਣਾ ਧਿਆਨ ਆਪਣੇ ਫੂਡ ਤੇ ਕਰੋ, ਕਿਉਂਕਿ ਤੁਹਾਡੀ ਬਾਡੀ ਜਦੋਂ ਖਾਣਾ ਆਉਂਦਾ ਆ, ਤੁਹਾਨੂੰ ਜੇ ਹੁਣ ਪਤਾ ਲੱਗ ਜਾਵੇ ਵੀ ਮੈਂ ਬਾਹਰ ਜਾ ਕੇ ਕੋਈ ਆਪਣਾ ਮਨਪਸੰਦ ਫੂਡ ਖਾਣਾ, ਤਾਂ ਸਾਡੇ ਮੂੰਹ 'ਚ ਲਾਰ ਆਉਣੀ ਸ਼ੁਰੂ ਹੋ ਜਾਂਦੀ, ਜਿਹਨੂੰ ਅਸੀਂ ਲਾਲਾਂ ਕਹਿ ਦਿੰਦੇ। ਉਹ ਸਾਡਾ ਉਹ ਨੈਗੇਟਿਵ ਨਹੀਂ ਹੈਗੀ, ਉਹ ਪੋਜ਼ਿਟਿਵ ਆ। ਸਾਡਾ ਬ੍ਰੇਨ ਉਹਨੂੰ ਪਚਾਉਣ ਲਈ ਪਹਿਲਾਂ ਹੀ ਮੂੰਹ ਦੇ ਵਿੱਚ ਲਾਰ ਭੇਜ ਦਿੰਦਾ। ਜੇ ਤੁਹਾਡਾ ਮੂੰਹ ਸੁੱਕਾ ਹੋਵੇ, ਕੀ ਖਾਣਾ ਅੰਦਰ ਜਾਂਦਾ? ਕਈ ਵਾਰੀ ਸਾਨੂੰ ਨੈਗੇਟਿਵ ਕੋਈ ਨਿਊਜ਼ ਮਿਲ ਜਾਂਦੀ ਤਾਂ ਅਸੀਂ ਕਹਿੰਦੇ, ਯਾਰ, ਰੋਟੀ ਮੇਰੇ ਮੂੰਹ 'ਚ ਹੀ ਰੋਕ ਰਹਿ ਗਈ। ਇੱਦਾਂ ਹੁੰਦਾ, ਖਾਣਾ ਅੰਦਰ ਜਾਂ, ਕਿਉਂਕਿ ਬਾਡੀ ਉਹਨੂੰ ਅਸੈਪਟ ਨਹੀਂ ਕਰ ਰਹੀ, ਬ੍ਰੇਨ ਕਿਤੇ ਹੋਰ ਚਲੇ ਗਿਆ। ਇਹੀ ਬ੍ਰੇਨ ਤੁਹਾਡੇ ਖਾਣੇ ਦੇ ਵਿੱਚ ਜਦੋਂ ਤੁਸੀਂ ਟੀਵੀ ਦੇਖਦੇ ਜਾਂ ਮੋਬਾਈਲ ਦੇਖਦੇ ਉਸ ਤੇ ਹੁੰਦਾ, ਤਾਂ ਉੱਥੋਂ ਫਿਰ ਤੁਹਾਨੂੰ ਹੈਲਥ ਇਸ਼ੂ ਹੋਰ ਜ਼ਿਆਦਾ, ਡਾਈਜੈਸ਼ਨ ਇਸ਼ੂ ਹੋਰ ਜ਼ਿਆਦਾ ਪੈਦਾ ਹੋਏ। ਫੋਰ ਐਗਜ਼ਾਮਪਲ, ਸਾਡੇ ਘਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਕਿਸੇ ਰਿਲੇਟਿਵ ਨੇ ਆਉਣਾ ਸੀ ਤੇ ਤੁਸੀਂ ਉਹਦੇ ਆਉਣ ਤੋਂ ਪਹਿਲਾਂ ਹੀ ਪ੍ਰਬੰਧ ਕਰ ਲਿਆ ਕਿ ਘਰ ਦੀ ਸਾਫ਼ ਸਫਾਈ, ਕਿ ਘਰ ਦੇ ਵਿੱਚ ਕਿਹੋ ਜਿਹਾ ਖਾਣਾ ਤਿਆਰ ਹੋਣਾ। ਇੱਕ ਆ ਗਿਆ ਅਚਾਨਕ, ਅਚਾਨਕ ਵਾਲੇ ਨੂੰ ਤੁਸੀਂ ਕਿੱਦਾਂ ਸੰਭਾਲੋਗੇ? ਇਹੀ ਗੱਲ ਬਾਡੀ ਨਾਲ ਲਾਗੂ ਹੋਈ। ਇੱਕ ਬਾਡੀ ਦੇ ਅ, ਜਿਹੜਾ ਸਾਡਾ ਬ੍ਰੇਨ ਸੀ ਉਹ ਮੋਬਾਈਲ 'ਚ ਸੀਗਾ ਤੇ ਖਾਣਾ ਅਸੀਂ ਮੰਗਵਾ ਲਿਆ, ਪਰ ਬਾਡੀ ਉਹਨੂੰ ਪਚਾਉਣ ਲਈ ਰੈਡੀ ਨਹੀਂ ਹੋਈ, ਕਿਉਂਕਿ ਬ੍ਰੇਨ ਤੇ ਮੋਬਾਈਲ 'ਚ ਸੀਗਾ। ਸੋ ਉੱਥੋਂ ਤੁਹਾਨੂੰ bloating, constipation, fatty liver, indigestion, hormone imbalance ਸਾਰਾ ਉੱਥੋਂ ਸ਼ੁਰੂ ਹੁੰਦਾ। ਅਖੀਰ 'ਚ ਇੱਕੋ ਹੀ ਗੱਲ ਆ, ਮੋਬਾਈਲ ਮਾੜਾ ਨਹੀਂ, ਉਹਦੀ ਵਰਤੋਂ ਮਾੜੀ ਆ। ਹਾਂ, ਤੁਸੀਂ ਮੋਬਾਈਲ ਤੇ ਜੇ ਇਨਕਮ ਕਰ ਰਹੇ ਆ ਪੋਜ਼ਿਟਿਵ ਤਰੀਕਿਆਂ ਨਾਲ, ਉਹ ਤੁਹਾਡੇ ਲਈ ਚੰਗੀ, ਪਰ ਉਹਦਾ ਕੋਈ ਸਮਾਂ ਨਿਰਧਾਰਿਤ ਹੋਣਾ ਚਾਹੀਦਾ। ਇਹ ਨਹੀਂ ਤੁਸੀਂ ਹਰ ਨੋਟੀਫਿਕੇਸ਼ਨ ਦੇਖਣੀ ਆ। ਉਹ ਨੋਟੀਫਿਕੇਸ਼ਨ ਤੁਹਾਡੀ ਸਕਰੀਨ ਤੇ ਸਾਰਾ ਦਿਨ ਹੀ ਰਹੂਗੀ, ਦੁਬਾਰਾ ਵੀ ਦੇਖੀ ਜਾ ਸਕਦੀ ਆ।